ਕਹਿਣਾ ਵੀ ਆਹ ਉਹਨੂੰ ਵਿਖਾਉਣਾ ਮੈਂ ਤੁਹਾਨੂੰ ਐ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਸਾਡੇ YouTube channel ਤੇ, ਜਿਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਤੁਸੀਂ ਸਾਡੇ ਵਲੌਗਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਜੋ, ਤੇ ਅਸੀਂ ਵੀ ਤੁਹਾਡੇ ਨਾਲ ਨਵੇਂ ਤੋਂ ਨਵੇਂ ਵਲੌਗ ਸ਼ੇਅਰ ਕਰਾਂਗੇ ਤੇ ਤੁਹਾਨੂੰ ਹਰ ਇੱਕ ਚੀਜ਼ ਦੱਸਾਂਗੇ ਜੋ ਵੀ ਅਸੀਂ ਇਸ ਦੁਨੀਆ ਤੇ ਕਰਦੇ ਆ। ਤੇ ਸਾਡੇ ਇੱਕ ਮਾਮਾ ਜੀ ਨੇ, ਉਹ ਨਾ ਲੱਕੜਾਂ ਦੇ ਗੱਟੂ ਤੋਂ ਨਵੀਂ ਤੋਂ ਨਵੀਂ ਚੀਜ਼ ਤਿਆਰ ਕਰਦੇ ਆ। ਇੱਥੋਂ ਤੱਕ ਕਿ ਤੁਸੀਂ ਕੋਈ ਵੀ ਇਹਨਾਂ ਚੀਜ਼ ਦੇ ਦਿਓ, ਹਨਾ, ਕਿ ਗੱਟੂ ਤੋਂ ਕੀ ਇਹ ਰੈਡੀ ਕਰਨੀ ਆ, ਉਹ ਤੁਹਾਨੂੰ ਵੱਧ ਤੋਂ ਵੱਧ ਇੱਕ ਦੋ ਦਿਨ ਵਿੱਚ ਉਹ ਚੀਜ਼ ਰੈਡੀ ਕਰ ਦੇਣਗੇ। ਤੁਹਾਨੂੰ ਅੱਜ ਉਹ ਕੱਲੀ ਕੱਲੀ ਚੀਜ਼ ਵਿਖਾਉਂਦੇ ਆ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬਹੁਤ ਵਧੀਆ।
ਵਧੀਆ ਜੀ। ਤੇ ਆਪਾਂ ਵਿਖਾਈਏ ਅੱਜ ਚੀਜ਼ਾਂ ਜਿਹੜੀਆਂ ਆਪਣੇ ਤੁਹਾਡੇ ਭਰਾ ਨੇ, ਬਲਜੀਤ ਸਿੰਘ ਨੇ, ਲੱਕੜਾਂ ਦੇ ਗੱਟੂ ਤੋਂ ਰੈਡੀ ਕੀਤੀਆਂ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਹ ਵਿਖਾਓ ਜੀ ਅੱਜ।
ਆਹ ਵੇਖੋ ਜੀ, ਪਹਿਲਾਂ ਇਹਨੂੰ ਬੈਲ ਗੱਡੀ ਕਹਿੰਦੇ ਆ।
ਠੀਕ ਹੈ ਜੀ।
ਸੇਮ ਚੀਜ਼।
ਬਿਲਕੁਲ, ਬਿਲਕੁਲ।
ਸੇਮ ਜੋ ਚੀਜ਼ ਓਰੀਜਨਲ।
ਬਿਲਕੁਲ, A ਤੋਂ Z।
ਠੀਕ ਹੈ ਜੀ। ਬਿਲਕੁਲ ਆਹ ਵੇਖੋ ਥੱਲੇ ਉਹ ਚੀਜ਼ ਬਿਲਕੁਲ ਬਣਾਈ ਹੈ, ਵੇਖੋ ਜੀ, ਵੇਖੋ।
ਬਿਲਕੁਲ।
ਠੀਕ ਹੈ ਜੀ। ਦੂਸਰੇ ਨੰਬਰ ਤੇ ਆਹ ਵੇਖੋ ਜੀ, ਮਗਰ ਫੱਟਾ।
ਬਿਲਕੁਲ ਜੀ।
ਕੋਈ ਚੀਜ਼ ਲੱਦੀ ਆ ਤੇ ਆਪਾਂ ਲਾਉਣ ਨੂੰ ਲਾ ਸਕਦੇ ਆ।
ਬਿਲਕੁਲ ਜੀ।
ਦੂਸਰੇ ਨੰਬਰ ਤੇ ਆਹ ਵੇਖੋ ਜੀ, ਬਿਲਕੁਲ ਉਹ ਚੀਜ਼।
ਬਿਲਕੁਲ, ਬਿਲਕੁਲ।
ਆਹ ਵੇਖੋ ਜੀ, ਆਹ ਵੇਖੋ ਜੀ, ਕੱਟ ਬਿਲਕੁਲ, ਆਹ ਕੱਟ ਵੇਖੋ ਹੁਣ। ਬਿਲਕੁਲ ਉਹ ਚੀਜ਼ ਕੱਟ, ਆਹ ਵੇਖੋ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੂਸਰੇ ਨੰਬਰ ਤੇ ਆਹ ਵੇਖੋ ਜੀ।
ਬਿਲਕੁਲ।
ਜ਼ਿਮੀਂਦਾਰ ਹਲ ਵਾਹੁੰਦੇ ਆ।
ਹਾਂਜੀ।
ਸੋਟੀ ਉਹਨਾਂ ਦੇ ਹੱਥ 'ਚ ਆ। ਆਹ ਵੇਖੋ, ਬਿਲਕੁਲ ਤੁਹਾਨੂੰ ਮੈਂ ਲਾਗੋਂ ਵਿਖਾਉਣਾ। ਆਹ ਵੇਖੋ, ਜਿਹਨੂੰ ਫਲਾ ਕਹਿ ਦਈਦਾ, ਜਿਹਦੇ ਵਿੱਚ ਮਿੱਟੀ ਦੇ ਵਿੱਚ ਜਾ ਕੇ ਖੋਦਣਾ ਹੁੰਦਾ ਵਾ।
ਹਾਂਜੀ, ਹਾਂਜੀ।
ਤਿੱਖਾ ਬਿਲਕੁਲ ਬਣਾਇਆ।
ਹਾਂਜੀ, ਹਾਂਜੀ।
ਆਹ ਪੰਜਾਲੀ।
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਆਹ ਵੇਖੋ, ਵਾਹੁਣ ਦੇ, ਆਹ ਵੇਖੋ, ਬਿਲਕੁਲ ਇੱਕ ਬੈਲੈਂਸ ਬਣਾਇਆ। ਠੀਕ ਆ ਜੀ।
ਬਿਲਕੁਲ, ਬਿਲਕੁਲ।
ਦੂਸਰੇ ਨੰਬਰ ਤੇ ਆਹ ਕਹੀ ਵੇਖੋ, ਕੋਈ ਫਰਕ ਦੱਸੋ ਵੱਡੀ ਕਹੀ ਅਸਲੀ ਚ ਕਿ ਇਹਦੇ ਵਿੱਚ ਕੋਈ ਫਰਕ ਤੁਹਾਨੂੰ ਲੱਗਦਾ ਹੋਵੇ?
ਛੱਡਿਓ।
ਬਿਲਕੁਲ ਸੇਮ।
ਸਹੀ ਗੱਲ, ਬਿਲਕੁਲ ਹੀ ਸੇਮ ਬਣਾਈ ਹੈ।
ਸੇਮ। ਠੀਕ ਹੈ ਜੀ।
ਠੀਕ ਹੈ ਜੀ।
ਚੀਜ਼ਾਂ ਚਲੋ ਹੋਰ ਵੀ ਹੈਗੀਆਂ, ਪਰ ਮੈਂ ਅੱਜ ਚਲੋ ਤੁਹਾਨੂੰ ਮੈਂ ਕਿਹਾ ਚੱਲ ਇੰਨਾ ਦਿਖਾ। ਆਹ ਵੇਖੋ ਹਾਥੀ।
ਠੀਕ ਹੈ ਜੀ।
ਇਹ ਐਡਾ ਗੱਟੂ ਸੀ।
ਅੱਛਾ ਜੀ।
ਗੱਟੂ ਦੇ ਵਿੱਚੋਂ ਹੀ ਮਤਲਬ ਇਹਨੂੰ ਖੁਦਾਈ ਕਰਕੇ, ਇਹਦੇ ਵਿੱਚ ਕੋਈ ਜੋੜ ਨਹੀਂ ਆ ਕਿ ਜੇ ਤੁਸੀਂ ਕਹੋਗੇ ਕਿਤੇ ਜੋੜ ਲਾਇਆ, ਕਿਤੇ ਜੋੜ ਨਹੀਂ ਗਾ।
ਹਾਂਜੀ।
ਠੀਕ ਹੈ ਜੀ। ਇਹਦੇ ਵੇਖੋ ਆਪਣਾ ਸਲਾਈਆਂ ਦੇ ਨਾਲ ਦੰਦ ਬਣਾ ਦਿੱਤੇ ਆ। ਤੇ ਸੁੰਨ ਕੰਨ ਸੇਮ।
ਬਹੁਤ ਹੀ ਵਧੀਆ ਜੀ, ਬਹੁਤ ਹੀ।
ਆਹ ਵੇਖੋ ਜੀ, ਇਹ ਵੀ ਗੱਟੂ ਦੇ ਵਿੱਚੋਂ ਹੀ ਕੱਢਿਆ। ਠੀਕ ਆ, ਪੂਛ ਵੇਖੋ ਇਹਨਾਂ ਦੀ ਜਿੱਦਾਂ ਵੀ ਹੁੰਦੀ ਆ। ਠੀਕ ਹੈ ਜੀ। ਆਹ ਵੇਖੋ ਜੀ ਘੋੜਾ।
ਆਹ ਤੇ ਬਹੁਤ ਹੀ, ਬਹੁਤ ਹੀ, ਬਹੁਤ ਹੀ ਘੈਂਟ ਬਣਿਆ।
ਵੇਖੋ ਜੀ ਘੋੜਾ।
ਤੁਸੀਂ ਵੇਖ ਸਕਦੇ ਜੀ, ਬਹੁਤ ਪੂਰੀ ਉਹਦੀ ਪੋਜੀਸ਼ਨ ਵੀ, ਖਲੋਣ ਦੀ ਵੀ ਉਹੀ।
ਹਾਂਜੀ। ਤੇ ਤੁਹਾਨੂੰ ਇੱਕ ਮੇਨ ਚੀਜ਼ ਦਿਖਾਉਣਾ ਮੈਂ। ਆਹ ਹੈਗੇ ਸਾਡੇ ਦਾਦਾ ਜੀ।
ਠੀਕ ਹੈ ਜੀ।
ਪਿਛਲੇ ਸਮੇਂ 'ਚ ਜਿਹਨੂੰ ਤੁਰਲਾ ਜਾਂ ਫੁਰਲਾ ਜੋ ਵੀ ਆਪਾਂ ਕਹਿ ਦਈਦਾ, ਹਾਂਜੀ, ਕੱਢੀ ਦਾ ਵਾ। ਹਾਂਜੀ। ਠੀਕ ਹੈ ਜੀ। ਇਹ ਉਦੋਂ ਦਾ ਰਿਵਾਜ ਸੀ।
ਠੀਕ ਹੈ ਜੀ।
ਆਪਾਂ ਹੁਣ ਇੱਕ ਕੋਸ਼ਿਸ਼ ਕਰਨ ਡਏ ਆ ਵੀ ਸੇਮ ਉਹਨਾਂ ਦੀ ਫੋਟੋ ਇਹ ਗੱਟੂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਨ ਡਏ ਆ।
ਠੀਕ ਹੈ ਜੀ।
ਆਹ ਸੇਮ ਵੇਖੋ, ਆਹ ਵੇਖੋ ਪੱਗ ਦਾ ਤੁਰਲਾ।
ਬਿਲਕੁਲ ਜੀ।
ਆਹ ਵੇਖੋ ਜੀ ਤੁਰਲਾ। ਠੀਕ ਹੈ ਜੀ, ਸੇਮ।
ਬਿਲਕੁਲ, ਬਿਲਕੁਲ।
ਸੇਮ। ਇਹਦੇ ਵਿੱਚ ਆਪਾਂ ਇਹ ਵੱਖਰਾ ਕਰਨਾ ਕਿ ਜਿੱਦਾਂ ਪਿਛਲੇ ਆਪਣੇ ਬਜ਼ੁਰਗ ਹੱਥ ਸੋਟਾ ਫੜਦੇ ਸੀ, ਸੋਟਾ ਫੜਾਵਾਂਗੇ ਤੇ ਬਿਲਕੁਲ ਮਤਲਬ ਉਹੋ ਜਿਹੀ ਚੀਜ਼ ਤਿਆਰ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ।
ਇੱਕ ਆਪਾਂ ਗਾਂ ਤਿਆਰ ਕਰ ਰਹੇ ਹਾਂ।
ਠੀਕ ਹੈ।
ਆਹ ਵੇਖੋ ਜੀ।
ਇਹ ਅੱਛਾ, ਆਹ ਗੱਟੂ ਏਦਾਂ ਭਲੇ ਬਣਨ ਦੀਆਂ, ਠੀਕ ਹੈ।
ਗੱਟੂ ਅਜੇ ਮਤਲਬ ਤਿਆਰ ਕਰਨ ਡਏ ਆ।
ਠੀਕ ਹੈ ਜੀ, ਅੱਛਾ, ਏਦਾਂ ਤਿਆਰ ਕਰਦੇ ਆ।
ਇਹ ਆਪਣੇ ਵੱਡੇ ਭਰਾ।
ਠੀਕ ਹੈ ਜੀ।
ਪਿੰਡ ਦੇ ਜੋ ਬੱਲੂ ਹੀ ਆਂਹਦੇ ਸਾਰੇ, ਬਲਜੀਤ ਸਿੰਘ।
ਹਾਂਜੀ, ਹਾਂਜੀ।
ਇਹ ਉਹਨਾਂ ਦੀ ਜ਼ਿਆਦਾ ਮਿਹਨਤ ਹੈ, ਉਹੀ ਜ਼ਿਆਦਾ ਕਰਦੇ ਨੇ, ਆਪਾਂ ਹੈਲਪ ਕਰਦੇ ਨਾਲ ਜਿੰਨੀ ਵੱਧ ਤੋਂ ਵੱਧ ਹੋ ਸਕੇ।
ਠੀਕ ਹੈ ਜੀ।
ਤੇ ਤੁਹਾਨੂੰ ਹਾਂਜੀ, ਹਾਂਜੀ।
ਆਹ ਸਾਰੀਆਂ ਚੀਜ਼ਾਂ ਨੇ। ਠੀਕ ਹੈ ਜੀ, ਠੀਕ ਹੈ ਜੀ। ਬਹੁਤ ਹੀ ਸ਼ਾਨਦਾਰ ਚੀਜ਼ਾਂ ਨੇ, ਬਹੁਤ ਹੀ ਜ਼ਿਆਦਾ।
ਬਾਕੀ ਤੁਹਾਨੂੰ ਆਪਾਂ ਇਹ ਸਾਰੀਆਂ ਚੀਜ਼ਾਂ ਤਿਆਰ ਕਰਕੇ ਐ ਬਿਲਕੁਲ A1 ਕਰਕੇ ਵੀ ਵੀਡੀਓ ਇੱਕ ਬਣਾਵਾਂਗੇ।
ਠੀਕ ਹੈ।
ਇਹ ਆਪਾਂ ਤੁਹਾਨੂੰ ਇੱਕ ਸੈਂਪਲ ਵਿਖਾਵਾਂਗੇ।
ਆਪਾਂ ਸੈਂਪਲ ਵਿਖਾਉਣੇ, ਉਹ ਆਪਾਂ ਨਵੀਂ ਵੀਡੀਓ ਰੈਡੀ ਕਰਾਂਗੇ।
ਹਾਂਜੀ, ਹਾਂਜੀ।
ਤੇ ਉਹ ਆਪਾਂ ਕੋਈ ਗੱਲ ਨਹੀਂ, ਨੈਕਸਟ ਵੀਡੀਓ 'ਚ ਇਹਨਾਂ ਦੱਸਾਂਗੇ। ਤੇ ਤੁਸੀਂ ਵੀ ਵੀਰ ਜੀ ਸਾਰੇ ਇਹ ਚੀਜ਼ਾਂ ਨੂੰ ਵੇਖੋ ਕਿੰਨੇ ਧਿਆਨ ਦੇ ਨਾਲ, ਧੀਰਜ ਨਾਲ ਤੇ ਕਿੰਨੀਆਂ ਡੀਪਲੀ ਬਣਾਈਆਂ ਨੇ। ਤੇ ਇਹਨਾਂ ਦੇ ਵੀਰ ਜੀ ਦੇ ਮੇਰੇ ਮਾਮਾ ਜੀ ਲੱਗਦੇ ਨੇ ਉਹ ਵੀ, ਹੈਨਾ। ਤੇ ਬਹੁਤ ਹੀ ਸ਼ਾਨਦਾਰ ਚੀਜ਼ਾਂ। ਚਲੋ, ਆਪਾਂ ਹੁਣ ਨਵੇਂ ਵਲੌਗ ਨਾਲ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।